ਸਤਿ ਸ਼੍ਰੀ ਅਕਾਲ ਜੀ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਪ੍ਰਿੰਸੀਪਲ ਸਾਹਿਬ ਬੁਢਲਾਡਾ ਕਾਲਜ ਤੋਂ ਗੁਰੂ ਨਾਨਕ ਕਾਲਜ ਬੁਢਲਾਡਾ ਵੱਲੋਂ ਨਾਲ ਉਹਨਾਂ ਦਾ ਸਟਾਫ ਆਏ ਹੋਏ ਨੇ ਔਰ ਜਿਹੜਾ ਇਹ ਸਾਲਾਨਾ ਸਤ ਸਤਰੰਗ ਅਹ, ਇੱਕ ਮੇਲਾ ਮਨਾਉਂਦੇ ਨੇ, ਉਹਦੇ ਲਈ ਇਹ ਸਾਰਾ ਅਹ, ਸੱਦਾ ਪੱਤਰ ਦੇਣ ਆਏ ਹੋਏ ਨੇ ਤੇ ਕੋਸ਼ਿਸ਼ ਕਰਾਂਗੇ ਹਾਜ਼ਰੀ ਜੇ ਲਵਾ ਸਕੇ ਤਾਂ ਸਾਨੂੰ ਵੀ ਬੜੀ ਖੁਸ਼ੀ ਹੋਏਗੀ। ਔਰ ਅੱਜ ਇਸ ਦਿਨ ਲਈ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਜਿੰਨਾ ਵੀ ਸਟਾਫ ਹੈ, ਜਿੰਨੇ ਵੀ ਬੱਚੇ ਨੇ, ਸਾਰੇ ਖੁਸ਼ ਰਹਿਣ ਔਰ ਇੱਥੋਂ ਕੁਝ ਸਿੱਖ ਕੇ ਜਾਣ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਗੋਰਲਾਮਾ ਤੇ ਮੈਨੂੰ ਦੱਸਦੇ ਬਹੁਤ ਖੁਸ਼ੀ ਹੋ ਰਹੀ ਹੈ ਜੀ ਕਿ ਮੇਰੇ ਆਪਣੇ ਕਾਲਜ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਮੇਲਾ ਹੋਣ ਜਾ ਰਿਹਾ ਜੀ, ਸਤਰੰਗ ਮੇਲਾ, ਪੰਜ, ਛੇ, ਸੱਤ ਤਰੀਕ ਨੂੰ ਅਪ੍ਰੈਲ ਨੂੰ। ਸੋ ਸਾਰੇ ਮੇਰੇ ਵੀਰ ਭਰਾ ਜਰੂਰ ਪਹੁੰਚਿਓ ਤੇ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਮੇਰੇ ਵੱਲੋਂ ਵੀ, ਤੇ ਰਲ ਮਿਲ ਕੇ ਲਾਵਾਂਗੇ ਰੌਣਕਾਂ। ਮਿਲਦੇ ਹਾਂ ਜੀ ਪੰਜ, ਛੇ, ਸੱਤ ਤਰੀਕ ਨੂੰ ਬੁਢਲਾਡਾ ਗੁਰੂ ਨਾਨਕ ਕਾਲਜ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਲਕੀਤ ਰੌਣੀ। ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗਿਆ ਹਾਂ। ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਸਤਰੰਗ ਦੋ ਹਜ਼ਾਰ ਪੱਚੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਪੰਜ, ਛੇ, ਸੱਤ ਅਪ੍ਰੈਲ ਨੂੰ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਤੁਹਾਨੂੰ ਮੇਰੇ ਹੱਥ 'ਚ ਪੋਸਟਰ ਅਲੱਗ-ਅਲੱਗ ਵੰਨਗੀਆਂ, ਕਲਾ, ਵਿਰਾਸਤ, ਵਿੱਦਿਅਕ ਮੇਲਾ ਇਹ ਇਸ- ਇਹਨੂੰ ਕਹਿ ਸਕਦੇ ਹੋ, ਜਿਹਦੇ ਵਿੱਚ ਸੱਤ ਰੰਗ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਬੜਾ ਹੀ ਜਾਣਕਾਰੀ ਭਰਪੂਰ ਇਹ ਮੇਲਾ ਹੈ। ਮੈਂ ਧੰਨਵਾਦ ਕਰਦਾ ਮੇਲਾ ਆਯੋਜਕਾਂ ਦਾ, ਜਿਨ੍ਹਾਂ ਨੇ ਇੱਕ ਐਡੀ ਚੰਗੀ ਸੋਚ ਦੇ ਨਾਲ ਸਾਡੀ ਨਵੀਂ ਜਨਰੇਸ਼ਨ ਨੂੰ, ਸਾਡੇ ਬੱਚਿਆਂ ਨੂੰ, ਸਾਡੀਆਂ ਬੱਚੀਆਂ ਨੂੰ ਆਪਣੀ ਵਿਰਾਸਤ ਦੇ ਨਾਲ ਜੋੜਨ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਸੋ ਅਸੀਂ ਵੀ ਪਹੁੰਚ ਰਹੇ ਹਾਂ ਜੀ। ਇਹੋ ਜਿਹੇ ਮੇਲੇ ਨਹੀਂ ਲੱਗਦੇ ਪੰਜਾਬ 'ਚ, ਲੱਗਣੇ ਚਾਹੀਦੇ ਨੇ। ਸੋ ਜਿੱਥੇ ਲੱਗ ਰਿਹਾ ਹੈ, ਉੱਥੇ ਆਪਾਂ ਪਹੁੰਚ ਕੇ ਇਹਨੂੰ ਸਫਲ ਕਰੀਏ ਤੇ ਇਹਦੀ ਰੌਣਕ ਵਧਾਈਏ ਤੇ ਬਹੁਤ ਸਾਰੀਆਂ ਜਾਣਕਾਰੀਆਂ ਲੈ ਕੇ ਆਈਏ। ਸੋ ਇੱਕ ਵਾਰ ਫੇਰ ਸਤਰੰਗ ਦੋ ਹਜ਼ਾਰ ਪੱਚੀ ਦੀ ਸਾਰੀ ਟੀਮ ਨੂੰ, ਜਿਨ੍ਹਾਂ ਨੇ ਮੇਲਾ ਆਯੋਜਿਤ ਕੀਤਾ, ਗੁਰੂ ਨਾਨਕ ਕਾਲਜ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜ ਧਾਲੀਵਾਲ। ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਪੰਜ, ਛੇ ਤੇ ਸੱਤ ਅਪ੍ਰੈਲ ਨੂੰ ਮੇਲਾ ਸਤਰੰਗ ਦੋ ਹਜ਼ਾਰ ਪੱਚੀ ਹੋਣ ਜਾ ਰਿਹਾ ਹੈ। ਸੋ ਤੁਸੀਂ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਇਸ ਮੇਲੇ ਦਾ ਆਨੰਦ ਲਓ ਜੀ। Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਇਸ ਸਾਲ ਵੀ ਵੱਡਾ ਵਿਰਾਸਤੀ ਮੇਲਾ ਹੋ ਰਿਹਾ ਹੈ। ਇਸ ਮੇਲੇ ਦੇ ਵਿੱਚ ਤੁਹਾਨੂੰ ਸੱਤ ਰੰਗ, ਜਾਣੀ ਕਿ ਸੱਤ ਗੇਟ ਦੇਖਣ ਨੂੰ ਮਿਲਣਗੇ, ਜਿੱਥੇ ਕਿ ਅਲੱਗ-ਅਲੱਗ ਵੰਨਗੀਆਂ ਦੇ ਵਿੱਚ ਤੁਸੀਂ ਆ ਕੇ ਆਪਣੇ ਪੰਜਾਬੀ ਫੋਕ ਆਰਟ ਕਲਚਰ ਨੂੰ ਬਹੁਤ ਇੰਜੋਏ ਕਰੋਗੇ। ਤੁਹਾਨੂੰ ਇਹ ਇੱਕ ਬਹੁਤ ਸੋਹਣਾ ਟਾਈਮ ਹੋਏਗਾ ਜਦੋਂ ਤੁਹਾਨੂੰ ਆਪਣੀ ਵਿਰਾਸਤ ਦੇ ਨਾਲ ਜੋੜਨ ਦਾ ਤੇ ਬਹੁਤ ਸੋਹਣੀਆਂ ਚੀਜ਼ਾਂ ਨੂੰ ਉਮਰ ਭਰ ਲਈ ਯਾਦ ਰੱਖਣ ਦਾ ਮੌਕਾ ਮਿਲੇਗਾ। ਗਵਾਇਓ ਨਾ, ਸਾਰੇ ਆਇਓ। ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਮਿਲਦੇ ਹੁੰਦੇ। ਆਪਾਂ ਮਿਲਾਂਗੇ ਸਾਰੇ ਉੱਥੇ ਤੇ ਕਰਾਂਗੇ ਬਹੁਤ ਇੰਜੋਏ।